ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਅੱਜ ਦੇ ਇੱਕ ਨਵੇਂ ਬਲੌਗ ਦੇ ਵਿੱਚ। ਅੱਜ ਦਾ ਬਲੌਗ ਹੈ ਜੋ ਕਿ ਤੁਸੀਂ ਅਗਰ ਨਵੀਂ ਬਾਈਕ ਲੈਣਾ ਚਾਹੁੰਦੇ ਹੋ ਜਾਂ ਬੁਲਟ, ਜੇ ਕਿਸੇ ਮੇਰੇ ਵੀਰ ਭਰਾ ਦੀ ਬੁਲਟ ਲੈਣ ਦੀ ਸਲਾਹ ਜਾਂ ਕੋਈ ਹੋਰ ਬਾਈਕ, ਕਿ ਜੋ ਮੇਰੇ ਲਵੇ ਬਾਈਕ ਹੈ ਇਹ ਹੈ TVS RONIN, ਇਸ ਦੇ ਰਿਵਿਊ ਤੇ ਅੱਜ ਦੀ ਵੀਡੀਓ ਰਹੂਗੀ ਕੀ ਤੁਸੀਂ ਇਹ ਬਾਈਕ ਲੈ ਸਕਦੇ ਹੋ ਜਾਂ ਨਹੀਂ। ਸੋ ਪਹਿਲਾਂ ਮੈਂ ਤੁਹਾਨੂੰ ਦਿਖਾ ਦਾਂ ਬਾਈਕ, ਤੇ ਤੁਸੀਂ ਚਾਰੇ ਪਾਸੋਂ ਬਾਈਕ ਨੂੰ ਦੇਖ ਸਕਦੇ ਹੋ। ਇਹ ਹੈਗੀ TVS RONIN 225 cc, power bullet ਜਿੰਨੀ ਪਾਵਰ ਹੈ, 20 HP ਦੀ ਪਾਵਰ ਹੈ ਤੇ 19 ਨਿਊਟੋਮੀਟਰ ਟਾਰਕ। ਤੇ ਇਹ ਬਾਈਕ ਮੈਂ ਚਲਾ ਚੁੱਕਿਆ ਗਾ, 2500 ਦੇ ਲਗਭਗ ਮੈਂ ਬਾਈਕ ਚਲਾ ਚੁੱਕਿਆ। ਬਾਕੀ ਮੈਂ ਤੁਹਾਨੂੰ ਮੀਟਰ ਦਿਖਾ ਦਿੰਦਾ ਗਾ, ਤੇ ਸਾਰੀ ਡਿਜੀਟਲ ਮੀਟਰ ਹੈ, ਬਾਕੀ ਸਾਰੀ LED ਆ, ਲਾਈਟਸ ਵਗੈਰਾ LED ਆ। ਤੇ 2355 ਕਿਲੋਮੀਟਰ ਮੈਂ ਚਲਾ ਚੁੱਕਿਆ ਤੇ ਹੁਣ ਤੱਕ। ਇਹ ਮੈਂ ਲਈ ਸੀ ਬਾਈਕ ਨਵੰਬਰ 'ਚ ਲਈ ਸੀ, ਤੇ ਨਵੰਬਰ ਦੇ ਸ਼ੁਰੂ ਜਿਹੇ 'ਚ ਲਈ ਸੀ, ਤੇ ਹੋ ਗਏ ਨੂੰ ਲਗਭਗ 4 ਮੰਥ ਹੋ ਗਏ ਆ। ਕਿ ਓਵਰਆਲ ਤੁਸੀਂ ਬਾਈਕ ਦੇਖ ਸਕਦੇ ਹੋ, ਬਾਈਕ ਬਿਲਕੁਲ ਹੀ ਸਾਫ ਸੁਥਰੀ ਪਈ ਹੈ ਤੇ ਪੂਰੀ ਮੈਟਲ ਬਾਡੀ 'ਚ, ਤੇ ਸਾਰੀ ਬਾਡੀ ਇਹਦੀ ਮੈਟਲ ਹੈ। ਹਾਲਾਂਕਿ ਇਹਦੀ ਮੀਟਰ ਤੇ ਆਹ ਕਵਰ ਸਾਰੀ ਮੈਟਲ ਦਾ, ਕੋਈ ਪਲਾਸਟਿਕ ਕਿਤੇ ਵੀ ਯੂਜ਼ ਨਹੀਂ ਹੈ, ਇਹ ਵੀ ਮੈਟਲ ਆ, ਫੁੱਲ ਮੈਟਲ ਬਾਡੀ ਇਹਦੀ। ਤੇ ਗੱਲ ਕਰੀਏ ਇਸ ਦੀ ਲੁੱਕ ਬਾਰੇ, ਲੁੱਕ ਤੁਸੀਂ ਆਪਣੇ ਆਪ ਹਿਸਾਬ ਲਾ ਸਕਦੇ ਹੋ ਕਿ ਕਿੱਦਾਂ ਦੀ ਲੁੱਕ ਆ। ਥੋੜ੍ਹੀ ਪਿੱਛੋਂ ਲੁੱਕ ਦੀ ਗੱਲ ਕਰੀਏ ਤਾਂ ਬਲਕੀ ਲੁੱਕ ਆ, ਥੋੜ੍ਹੀ ਹੈਵੀ ਬਾਈਕ ਲੱਗਦੀ ਹੈਗੀ। ਹੰਟਰ ਜਿਹੜੀ ਉਹ ਆਪਣੀ ਬੈਕ ਤੋਂ ਥੋੜ੍ਹੀ ਲੰਮੀ ਵਾ, ਕਿ ਥੋੜ੍ਹੀ ਆਹ ਚੀਜ਼ ਟੇਲ ਉਹਦੀ ਪਤਲੀ ਹੈ ਤੇ ਇਸ ਦੀ ਥੋੜ੍ਹੀ ਚੌੜੀ ਆ ਗਈ, ਬਲਕੀ ਜਿਹੀ ਲੁੱਕ ਪ੍ਰੋਵਾਈਡ ਕਰਦੀ ਹੈ। ਤੇ ਬਾਕੀ ਤੁਸੀਂ ਓਵਰਆਲ ਬਾਈਕ ਦੇਖੋ, ਪੂਰੀ ਲੁੱਕ 'ਚ ਪੂਰੀ ਘੈਂਟ ਆ। ਤੇ ਟਾਇਰ ਮੰਨ ਲਓ ਕਿ ਤੁਸੀਂ ਇਹ 'ਤੇ ਥੋੜ੍ਹੀ ਆਫ ਰੋਡਿੰਗ ਕਰ ਸਕਦੇ ਹੋ। ਕੰਪਨੀ ਕਹਿੰਦੀ ਆ ਵੀ 30% ਆਫ ਰੋਡਿੰਗ ਕਰ ਸਕਦੇ ਹੋ, ਬਟ ਜਿੰਨੀ ਮੈਂ ਚਲਾਈ ਆ ਮੇਰੇ ਹਿਸਾਬ ਨਾਲ ਇਹ 50 ਤੋਂ 60%, 50 ਤੋਂ 60% ਇਹਦੇ ਵਿੱਚ ਤੇ ਤੁਸੀਂ ਆਫ ਰੋਡਿੰਗ ਕਰ ਸਕਦੇ ਹੋ। ਸਾਰੀ ਦੀ ਸਾਰੀ ਮੈਟਲ 'ਚ ਆ ਜਾਂਦੀ ਹੈ, ਮੈਂ ਜਿਵੇਂ ਤੁਹਾਨੂੰ ਦੱਸਿਆ। ਬਾਕੀ ਲੈਗ ਗਾਰਡ ਵਗੈਰਾ ਸਾਰੇ ਇਹਦੇ ਹੈਵੀ ਆ। ਤੇ ਬਾਕੀ ਇੰਜਨ ਦੀ ਗੱਲ ਕਰੀਏ, 225 cc ਦਾ ਇੰਜਨ ਆ, ਆਇਲ ਕੂਲਡ ਤੇ ਏਅਰ ਕੂਲਡ, ਤੇ ਦੋਨੋਂ ਨਾਲ ਇਹ ਇੰਜਨ ਜੋ ਕੂਲ ਹੋ ਜਾਂਦਾ, ਆਇਲ ਨਾਲ ਵੀ ਹੋ ਜਾਂਦਾ ਤੇ ਏਅਰ ਨਾਲ ਵੀ। ਏਅਰ ਲਈ ਲੱਗਿਆ ਹੋਇਆ ਹੈਗਾ ਕਿ ਜੋ ਆਇਲ ਨੂੰ ਠੰਡਾ ਕਰਦਾ, ਤੇ ਬਾਕੀ ਆਇਲ ਦੇ ਨਾਲ ਵੀ ਠੰਡਾ ਹੋ ਜਾਂਦਾ। ਤੇ ਬਾਕੀ ਇਹਦੀ ਅੱਗੇ ਤੋਂ ਲੁੱਕ ਦੇਖ ਸਕਦੇ ਹੋ, ਇਦਾਂ ਇਹਦਾ ਲੋਗੋ ਆ ਜਾਂਦਾ TVS ਦਾ ਟੀ ਲਾਈਟ 'ਚ। ਔਨ ਕਰੇ ਤੋਂ ਇਹ ਲੋਗੋ 'ਚ ਲਾਈਟ ਰਹਿੰਦੀ ਹੈ। ਆਹ ਦੇਖੋ, ਇਦਾਂ ਹੁਣ ਮੈਂ ਔਨ ਕਰਤਾ ਤੇ ਇਹਦੇ ਵਿੱਚ ਲਾਈਟ ਰਹਿੰਦੀ ਆ ਤੇ ਸਾਰੇ LEDਆਂ। ਤੇ ਬਾਕੀ ਰਹੀ ਗੱਲ ਹੈਜ਼ਾਰਡ ਲਾਈਟ ਵੀ ਹੈ, ਤੇ ਜੇਕਰ ਆਪਾਂ ਇੱਥੇ ਸੁੱਚ ਦਿੱਤੀ ਹੋਈ ਆ, ਹੈਜ਼ਾਰਡ ਲਾਈਟ ਚੱਲਦੇ ਆ ਇਹਦੇ। ਇਹ ਕੰਪਨੀ ਵੱਲੋਂ ਹੀ ਪ੍ਰੋਵਾਈਡ ਕੀਤੇ ਗਏ ਆ। ਤੇ ਸਾਰਾ ਬਾਕੀ ਅੱਗੇ ਦੇ ਟਾਇਰ ਦੀ ਗੱਲ ਕਰੀਏ, ਪੂਰਾ ਟਾਇਰ ਇਹ ਵੀ ਚੌੜਾ ਟਾਇਰ ਹੈ। ਦੋਨੋਂ ਜੇ ਗੱਲ ਕਰੀਏ ਆਪਾਂ ਦੋਨੋਂ ਟਾਇਰਾਂ ਦੀ ਬ੍ਰੇਕਿੰਗ ਸਿਸਟਮ ਦੀ, ਤੇ ਦੋਨਾਂ ਟਾਇਰਾਂ ਦੇ ਬ੍ਰੇਕਿੰਗ 'ਚ ਡਿਸਕ ਬ੍ਰੇਕ ਲੱਗੇ ਹੋਏ ਆ, ਪਲੱਸ ABS ਆ, ਦੋਨਾਂ 'ਚ ਹੀ ABS ਆ, ਡਿਸਕ ਆਗੇ, ਅੱਗੇ ਵੀ ਡਿਸਕ ਤੇ ਪਿੱਛੇ ਵੀ ਡਿਸਕ ਆ, ਤੇ ਦੋਨਾਂ ਪਾਸੇ ਡਿਸਕ ਆਗੇ। ਬਾਕੀ ਤੇਲ ਟੈਂਕ ਦੀ ਗੱਲ ਕਰੀਏ, 14 ਲੀਟਰ ਦਾ ਇਹਦਾ ਫਿਊਲ ਟੈਂਕ ਹੈਗਾ, 14 ਲੀਟਰ ਫਿਊਲ ਟੈਂਕ। ਤੇ ਐਵਰੇਜ ਇਹਦੀ ਗੱਲ ਕਰੀਏ ਤਾਂ ਐਵਰੇਜ ਇਹਦੀ ਪੈ ਜਾਂਦੀ ਆ 35 ਤੋਂ 40 ਦੇ ਵਿੱਚ ਵਿੱਚ। ਇੱਕ ਸਰਵਿਸ ਇਹਦੀ ਹੋ ਚੁੱਕੀ ਆ, ਮੈਂ ਹਲੇ ਇੱਕ ਸਰਵਿਸ ਕਰਵਾਈ ਆ, ਦੂਸਰੀ ਸਰਵਿਸ ਹੋਣੀ ਆ ਇਹਦੀ 5000 ਤੇ। ਬਾਕੀ ਦੂਸਰੀ ਸਰਵਿਸ ਤੇ ਪਤਾ ਲੱਗਣਾ ਹੈਗਾ ਕਿੰਨੀ ਐਵਰੇਜ ਆ। ਤੇ ਹੁਣ ਤੱਕ ਮੇਰੇ ਲਵੇ ਜਿਹੜੀ ਐਵਰੇਜ ਦੇ ਰਿਹਾ ਉਹ ਹੈਗੀ ਹੈ ਕਿ ਬਸ 30 ਤੋਂ 32 ਦੀ ਐਵਰੇਜ ਦੇ ਰਿਹਾ ਹੁਣ ਤੱਕ। ਬਾਕੀ ਤੁਸੀਂ ਇੱਥੇ ਦਾ ਸਿਸਟਮ ਦੇਖ ਸਕਦੇ ਹੋ ਕਿ ਜਿੱਦਾਂ ਕਿ ਇਹਦੇ ਮਿਰਰ ਆ ਗਏ, ਮਿਰਰ ਇਹਦੇ ਰਾਊਂਡ ਹੋ ਜਾਂਦੇ ਆ, ਇਦਾਂ ਸਟ੍ਰੇਟ ਵੀ ਰਹਿ ਜਾਂਦੇ ਹੈਗੇ। ਜੇ ਤੇ ਆਪਾਂ ਇੱਧਰ ਨੂੰ ਇਦਾਂ ਟਰਨ ਕਰਨਾ ਹੋਵੇ ਤੇ ਇਦਾਂ ਵੀ ਹੋ ਜਾਂਦੇ ਆ। ਇਹ ਦੋਨਾਂ ਪਾਸੇ ਜਿੱਦਾਂ ਤੁਸੀਂ ਇਹਨੂੰ, ਜਿੱਦਾਂ ਤੁਹਾਨੂੰ ਲੁੱਕ ਵਧੀਆ ਲੱਗੇ ਉਦਾਂ ਕਰ ਸਕਦੇ ਹੋ। ਵੈਸੇ ਮੈਂ ਇਹਨਾਂ ਨੂੰ ਇਦਾਂ ਰੱਖਦਾ ਹੁੰਦਾ ਜਿੱਦਾਂ ਕਿ ਆਪਣੇ ਫੋਨ ਦੀ ਲੁੱਕ ਹੁੰਦੀ ਹੈ। ਤੇ ਬਾਕੀ ਇਹ ਆ ਗਈ ਇਹਦੀ ਸਟਾਰਟ ਸੁੱਚ, ਇਹ ਆ ਗਿਆ ਮੋਡ, ਦੋ ਮੋਡ ਆ ਇਹਦੇ ਵਿੱਚ, ਇੱਕ ਰੇਨ ਮੋਡ ਤੇ ਇੱਕ ਅਰਬਨ ਮੋਡ। ਆਹ ਵਾਲੀ ਹੈਜ਼ਾਰਡ ਲਾਈਟ ਸੁੱਚ ਆ ਗਈ ਤੇ ਸੈਲਫ ਆ ਗਈ ਆਪਣੀ। ਤੇ ਇੱਧਰ ਇਹ ਲਾਈਟ ਆ, ਤੇ ਜਿਹੜੀ ਛੋਟੀ ਲਾਈਟ ਹੈ ਆਪਣੀ ਆਟੋ ਹੀ ਹੁੰਦੀ ਹੈ ਹੁਣ ਦੇ ਮਾਡਲਾਂ 'ਚ। ਤੇ ਬਾਕੀ ਇਹ ਬੜੀ ਲਾਈਟ ਆ, ਪਾਸਿੰਗ ਆ ਗਈ ਆਪਣਾ ਇੰਡੀਕੇਟਰ ਤੇ ਆਪਣਾ ਹਾਰਨ ਸੁੱਚ। ਤੇ ਬਾਕੀ ਆ ਗਈ ਇਹਦੀ ਸੀਟ, ਸੀਟ ਪੂਰੀ ਕੰਫਰਟੇਬਲ ਹੈ, ਚੌੜੀ ਬਹੁਤ ਸੀਟ, ਦੇਖ ਸਕਦੇ ਹੋ ਤੁਸੀਂ। ਆ ਮੇਰਾ ਹੱਥ ਹੈ, ਇੱਕ ਡੇਢ ਗਿੱਠ ਦੇ ਬਰਾਬਰ ਤਾਂ ਚੌੜੀ ਹੈ ਸੀਟ, ਪੂਰੀ ਕੰਫਰਟੇਬਲ ਹੈ। 100 ਕਿਲੋਮੀਟਰ ਤੱਕ ਤੁਸੀਂ ਆਰਾਮ ਨਾਲ ਇਸ ਤੇ ਟਰੈਵਲ ਕਰ ਸਕਦੇ ਹੋ, 100 ਕਿਲੋਮੀਟਰ ਤੱਕ ਤੁਹਾਨੂੰ ਕੋਈ ਵੀ ਦਿੱਕਤ ਨਹੀਂ ਆਉਂਦੀ। ਮੈਂ ਕਰਿਆ ਤੇ ਵੱਧ 250-300 ਕਿਲੋਮੀਟਰ ਮੈਂ ਲਗਾਤਾਰ ਕਰਿਆ, ਉਸ ਤੋਂ ਮੈਨੂੰ ਐਂ ਵੀ 100 ਕਿਲੋਮੀਟਰ ਤੇ ਜਾ ਕੇ ਥੋੜ੍ਹੀ ਥਕਾਨ ਮਹਿਸੂਸ ਹੁੰਦੀ ਆ, ਬਲਕਿ ਉਸ ਦੇ ਵਿੱਚ ਵੀ ਜੇ 5 ਮਿੰਟ ਦੀ ਆਪਾਂ ਰੈਸਟ ਲੈ ਲੈਂਦੇ ਹਾਂ ਤਾਂ ਵਧੀਆ, ਕੋਈ ਉਹ ਨਹੀਂ ਹੁੰਦਾ, 5 ਮਿੰਟ ਦੇ ਨਾਲ ਰਿਲੈਕਸ ਹੋ ਜਾਂਦਾ ਤੇ ਫਿਰ ਉੱਦਾਂ ਦੀ ਉੱਦਾਂ ਹੀ ਰਹਿੰਦੀ ਹੈ। ਬਾਕੀ ਸਸਪੈਂਸ਼ਨ ਬਹੁਤ ਵਧੀਆ, ਪਿੱਛੇ ਸਿੰਗਲ ਸ਼ੌਕਰ ਆ, ਸਿੰਗਲ ਸ਼ੌਕਰ ਸਸਪੈਂਸ਼ਨ ਜੋ ਕਿ 7 ਸਟੈਪ ਐਡਜਸਟ ਹੋ ਜਾਂਦਾ।
ਮੂਹਰੇ ਅਪ ਡਾਊਨ ਸ਼ੋਕਰ ਨੇ, ਮਤਲਬ ਕਿ ਉੱਪਰੋਂ ਨੀਚੇ ਨੂੰ, ਤੇ ਬਾਕੀ ਆ ਕਵਰ ਲੱਗੇ ਹੋਏ ਆ ਇਹਦੇ ਲਈ ਕਿ ਉਹ ਲੱਗਣ ਲੁੱਗਣ ਤੋਂ ਕੋਈ ਸ਼ੋਕਰ ਡੈਮੇਜ ਨਾ ਹੋਣ ਉਸ ਦੇ ਲਈ। ਬਾਕੀ ਸਿੰਗਲ ਹੌਰਨ ਉਹ ਦਿੰਦੀ ਉਹ ਕੰਪਨੀ, 5 ਗੇਅਰ ਨੇ ਇਹ ਵੀ। ਉਹ ਓਵਰਆਲ ਵਧੀਆ, 140 ਤੱਕ ਤਾਂ ਮੈਂ ਸਪੀਡ ਇਹਦੀ ਪੂਰੀ ਦੇਖੀ, 140 ਤੱਕ ਤਾਂ ਆਰਾਮ ਨਾਲ ਚੜ੍ਹ ਜਾਂਦਾ। ਵਾਈਬ੍ਰੇਸ਼ਨ ਦੀ ਗੱਲ ਕਰੀਏ, 80 ਪਲੱਸ ਜਾ ਕੇ ਥੋੜ੍ਹੀ ਵਾਈਬ੍ਰੇਸ਼ਨ ਹੋਣ ਲੱਗ ਜਾਂਦੀ ਆ ਹੈਂਡਲ, ਮਤਲਬ ਹੈਂਡਲ ਦੀ ਲਾ ਲਓ। ਔਰ ਹੋਰ ਤਾਂ ਮੈਨੂੰ ਇਹਦੀ ਕੋਈ ਲੱਗੀ ਨਹੀਂ ਹੈ ਕਿ ਵਾਈਬ੍ਰੇਸ਼ਨ ਕਿਤੇ ਵੀ, ਹੈਂਡਲ ਦੀ ਹੋਆ। 80 ਤੋਂ ਉੱਪਰ ਜਾ ਕੇ ਪਤਾ ਲੱਗਦਾ ਉਹ ਵੀ ਹਲਕੀ ਜਿਹੀ, ਨਹੀਂ ਵਾਈਬ੍ਰੇਸ਼ਨ ਦੀ ਇਹ 'ਚ ਕੋਈ ਇਸ਼ੂ ਨਹੀਂ ਹੈ। ਤੇ ਇੱਕ ਚੀਜ਼ ਹੋਰ ਮੈਂ ਤੁਹਾਨੂੰ ਸਟਾਰਟ ਕਰਕੇ ਇੱਕ ਵਾਰ ਦਿਖਾ ਦਿੰਦਾ ਕਿ ਸਟਾਰਟ ਕਰੇ ਤੋਂ ਸਾਊਂਡ ਕਿ ਕਿੱਦਾਂ ਦੀ ਸਾਊਂਡ ਹੈ। ਤੇ ਇੱਥੋਂ ਆਪਾਂ ਨੂੰ ਔਨ ਕਰ ਲਿਆ ਤੇ ਸੁੱਚ ਆਪਾਂ ਲਾ ਤੀ। ਤੇ ਬਾਕੀ ਹੁਣ ਤੁਸੀਂ ਆਵਾਜ਼ ਇਹਦੀ ਸੁਣੀ ਲਓ ਕਿ ਸਟਾਰਟ ਖੜੀ ਆ ਬਾਈਕ ਆਪਣੀ, ਸਟਾਰਟ ਹੈਗੀ ਆ। ਤੇ ਦੇਖ ਲਓ ਕਿ ਤੁਸੀਂ ਪਿੱਛੇ ਤੋਂ ਇਹਦੀ ਲੁੱਕ ਕਿੱਦਾਂ ਦੀ ਆਉਂਦੀ ਹੈ ਤੇ ਅੱਗੇ ਤੋਂ ਕਿੱਦਾਂ ਦੀ ਆਉਂਦੀ ਹੈ ਤੇ ਸਾਈਡ ਪ੍ਰੋਫਾਈਲ ਕਿੱਦਾਂ ਦੀ ਹੈ। ਤੇ ਅਗਰ ਮੇਥੋਂ ਪੁੱਛੋ ਕਿ ਮੇਰਾ ਰਿਵਿਊ ਕੀ ਹੈ ਬਾਈਕ ਲੈਣ ਬਾਰੇ, ਤਾਂ ਜੋ ਬਾਈਕ ਲੈਣ ਲਈ ਬੁਲਟ ਨੂੰ ਕਹਿ ਰਹੇ ਮੈਂ ਬੁਲਟ ਲੈਣੀ ਆ, ਜੇ ਤੁਸੀਂ ਇਹ ਬਾਈਕ ਵੀ ਲੈਣਾ ਚਾਹੁੰਦੇ ਹੋ ਤਾਂ ਲੈ ਸਕਦੇ ਹੋ, ਮੇਰੇ ਵੱਲੋਂ ਕੋਈ ਇਹਦੇ 'ਚ ਇਸ਼ੂ ਨਹੀਂ ਆ, ਪੂਰੀ ਵਧੀਆ ਬਾਈਕ ਹੈ। ਤੇ ਇੱਕ ਗੱਲ ਮੇਰੀ ਹੋਰ ਦੱਸਣੀ ਰਹਿ ਗਈ ਕਿ ਇਸ ਦੇ ਵਿੱਚ ਨਾ ਬੁਲਟ ਦੇ ਇਹਦੇ ਵਿੱਚ ਕੀ ਫਰਕ ਹੈ। ਤੁਸੀਂ ਨੀਚੇ ਤੋਂ ਦੇਖ ਸਕਦੇ ਹੋ ਕਿ ਇਹ ਨੀਚੇ ਤੋਂ ਕਿੰਨੀ ਸਪੇਸ ਹੈ ਇਹਦੀ ਨੀਚੋਂ। ਦੇਖੋ, ਬੁਲਟ ਤੋਂ ਨੀਵਾਂ, ਬਲਕਿ ਜਿੱਦਾਂ ਕਿ ਆਪਾਂ ਆਫ ਰੋਡਿੰਗ ਕਰਨੀ ਆ, ਉਸ ਦੇ ਵਿੱਚ ਜਿਹੜੇ ਬੁਲਟ ਹੈਗਾ ਉਹ ਨੀਚੇ ਲੱਗ ਜਾਂਦਾ ਥੱਲੇ ਤੋਂ, ਤੇ ਨੀਚੇ ਲੱਗਣ ਦੇ ਕੋਈ ਪ੍ਰੋਬਲਮ ਹੈ ਨਹੀਂ ਇਹ 'ਚ। ਵਾਧੂ ਵਧੀਆ ਸਪੇਸ ਹੈਗੀ, ਤੁਸੀਂ ਆਰਾਮ ਨਾਲ ਇਹਤੇ ਆਫ ਰੋਡਿੰਗ ਕਰ ਸਕਦੇ ਹੋ, ਬਲਕਿ ਜ਼ਿਆਦਾ ਨਹੀਂ, ਇੰਨੀ ਕਿ ਵੀ 50% ਤਾਂ ਤੇ ਆਰਾਮ ਨਾਲ ਤੁਸੀਂ ਆਫ ਰੋਡਿੰਗ ਕਰ ਸਕਦੇ ਹੋ ਅਗਰ ਲੈਣੀ ਆ। ਰੇਟ ਦੀ ਗੱਲ ਕਰੀਏ, 170 ਦੀ ਨਵੀਂ ਮੈਨੂੰ ਇਹ ਪਈ ਸੀ, ਤੇ ਬਾਕੀ ਮੈਂ ਲਈ ਡਾਊਨ ਪੇਮੈਂਟ ਕਰਕੇ ਹੈਗੀ, ਕਿਸ਼ਤਾਂ ਤੇ ਲਈ ਆ, ਤੇ 3 ਸਾਲ ਦੀ ਕਿਸ਼ਤ ਹੈਗੀ ਆਪਣੀ, ਉਹ ਕਰਕੇ ਡਾਊਨ ਪੇਮੈਂਟ ਕਰਕੇ ਬਾਈਕ ਲਈ ਸੀ। ਤੇ ਜੇ ਤੁਸੀਂ ਲੈਣਾ ਚਾਹੋ ਤਾਂ ਲੈ ਸਕਦੇ ਹੋ। ਬੁਲਟ ਤੇ ਇਹਦੇ ਵਿੱਚ ਦੋਨਾਂ 'ਚ ਕੀ ਡਿਫਰੈਂਸ ਆ, ਮੈਂ ਤੁਹਾਨੂੰ ਦੱਸ ਹੀ ਦਿੱਤਾ। ਬੁਲਟ 'ਚ ਵੀ ਜਿਹੜੀ ਨਵੀਂ ਬਾਈਕ ਆ ਹੰਟਰ, ਉਸ ਦੇ 'ਚ ਇਹਦੇ ਕੰਪੈਰੀਜ਼ਨ 'ਚ, ਕਿਉਂਕਿ ਉਸ ਦੇ ਵਿੱਚ ਇਹ ਆ ਕਿ ਹੰਟਰ 'ਚ ਪਲਾਸਟਿਕ ਜ਼ਿਆਦਾ ਯੂਜ਼ ਕੀਤਾ ਹੋਇਆ, ਇਸ ਦੇ ਵਿੱਚ ਫੁੱਲੀ ਮੈਟਲ ਹੈ ਫੁੱਲੀ। ਬਾਕੀ ਚੈਨ ਕਵਰ, ਇਹਦੇ ਵਿੱਚ ਚੈਨ ਕਵਰ ਕੀਤੀ ਹੋਈ ਹੈ ਤੇ ਦੂਸਰੀ ਸਾਈਡ ਤੋਂ ਚੈਨ ਦਿਖਦੀ ਹੈ, ਇੱਕ ਸਾਈਡ ਤੋਂ ਹੀ ਕਵਰ ਕੀਤੀ ਹੋਈ ਹੈ।
ਇਧਰੋਂ ਦੇਖੋਗੇ ਤਾਂ ਚੈਨ ਦਿਖਦੀ ਹੈ ਉਹ, ਤੇ ਉਸ ਸਾਈਡ ਤੋਂ ਚੈਨ ਕਵਰ ਹੈਗੀ, ਕਵਰ ਲੱਗਿਆ ਹੋਇਆ। ਅਗਰ ਤੁਸੀਂ ਲੈਣਾ ਚਾਹੋ ਤਾਂ ਲੈ ਸਕਦੇ ਹੋ, ਮੇਰੇ ਵੱਲੋਂ ਵਧੀਆ ਬਾਈਕ ਹੈ, ਕੋਈ ਦਿੱਕਤ ਪਰੇਸ਼ਾਨੀ ਮੈਨੂੰ ਹਾਲੇ ਤੱਕ ਤਾਂ ਆਈ ਨਹੀਂ। 2500 ਕਿਲੋਮੀਟਰ ਦੇ ਲਵੇ ਮੈਂ ਚਲਾ ਚੁੱਕਿਆ ਹਾਂ। ਬਾਕੀ ਲਈ ਮੈਂ ਵੀ ਘੁੰਮਣ ਵਾਸਤੇ ਹੈਗੀ, ਅੱਗੇ ਕਰਿਆ ਕਰਾਂਗੇ ਆਪਾਂ ਰਾਈਡਿੰਗ ਵਗੈਰਾ ਤੇ। ਹਾਲੇ ਫਿਲਹਾਲ ਆਪਾਂ ਬਾਈਕ ਲਈ ਲਈ ਹੈਗੀ, ਲਈ ਘੁੰਮਣ ਲਈ ਆ ਕਿ ਚਲੋ ਥੋੜ੍ਹਾ ਅਗਰ ਲੰਬਾ ਜਾਣਾ ਹੋਵੇ ਪਹਾੜੀ ਏਰੀਏ 'ਚ ਤਾਂ ਬੰਦਾ ਜਾ ਸਕਦਾ, ਕਿਸੇ ਤੋਂ ਮੰਗਣ ਦੀ ਜ਼ਰੂਰਤ ਨਹੀਂ ਪੈਂਦੀ, ਆਪਣੀ ਬਾਈਕ ਚੱਕ ਕੇ ਲਿਜਾ ਸਕਦਾ। 170 ਇਹਦਾ ਪ੍ਰਾਈਜ਼ ਹੈ ਆਪਣਾ, ਉਸ ਹਿਸਾਬ ਨਾਲ ਜਿਹਨੂੰ ਵਧੀਆ ਲੱਗੇ ਤਾਂ ਲੈ ਸਕਦਾ।